एडीसीपी ट्रैफिक श्री हरपाल वलों पंडारी पुल उपर नाकाबंदी करके आहना की सख्ती के नाल की गई चैकिंग बिना कागज चल रहे वाहन के मौके से कट्टे गए चलान इस मौके पत्रकारों के गलबात करद्या एडीसीपी ट्रैफिक श्री हरपाल सिंह ने कहा कि ट्रैफिक नियमों की उलंघना करने वाले किसी भी कीमत बख्शिया नहीं जाएगा हरपाल पंगू की विशेष रिपोर्ट ਮੰਨੋ ਦੇ ਵੀਡੀਓ ਕਰ ਤੇ ਬਾਰੇ ਕੀ ਹੈ ਇਸੇ ਮਾਨ ਜੋ ਕਮਿਸ਼ਨਰ ਸਾਹਿਬ ਸਰ ਰஞ்சிਤ ਸਿੰਘ ਜੀ ਢਿਲੋਂ ਦੀਆਂ ਹਦਾਇਤਾਂ ਦੇ ਉੱਤੇ ਅੱਜ ਐਲੀਵੇਟ ਰੋਡ ਦੇਤੇ ਓਵਰ ਸਪੀਡ ਤੇ ਜਿਹੜੇ ਵਿਦਆਊਟ ਹੈਲਮਟ ਜਿਹੜੇ ਚੱਲਦੇ ਨੇ ਉਹਨਾਂ ਦੇ ਤੇ ਹੈਲੋ ਉਹਨਾਂ ਦਾ ਜਿਹੜਾ ਅਸੀਂ ਜਿਹੜਾ ਨਾਕਾ ਲਾ ਕੇ ਚਲਾ ਰਹੇ ਆ ਇਹ ਲੋਕਾਂ ਦੀ ਭਲਾਈ ਵਾਸਤੇ ਵੇਖੋ ਜੇ ਓਵਰ ਸਪੀਡ ਚੱਲਦੇ ਆ ਜੇ ਨਹੀਂ ਕੋ ਡਿੱਗੇਗਾ ਸਿਰ 'ਚ ਸੱਟ ਲੱਗੇ ਕੀ ਉਹਦਾ ਨੁਕਸਾਨ ਹੋਏਗਾ ਔਰ ਵੇਖੋ ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਜਦੋਂ ਦੇ ਇਹ ਹੈਲਮਟ ਸੀਟ ਬੈਲਟ ਦੇ ਚਲਾਨ ਹੋਣੇ ਸ਼ੁਰੂ ਹੋ ਰਹੇ ਨੇ ਉਹਦੀ ਮੌਤਾਂ ਦੀ ਦਰ ਘਟੀ ਹੈ ਇਸ ਕਰਕੇ ਰੋਡ ਸੇਫਟੀ ਦੇ ਤਹਿਤ ਵਿਟਾਊਟ ਜਿਹੜੇ ਆ ਹੈਲਮਟ ਜਿਹੜੇ ਉਹਨਾਂ ਦੇ ਮੈਕਸਿਮਮ ਚਲਾਨ ਕੀਤੇ ਜਾ ਰਹੇ ਆ ਅਮਰਸਰ ਸ਼ਹਿਰ ਦੇ ਵਿੱਚ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਦੇ ਅੱਤੇ ਜਿਹੜਾ ਵੀ ਬੰਦਾ ਸ਼ਹਿਰ ਦੇ ਵਿੱਚ ਵਿਟਾਊਟ ਹੈਲਮਟ ਆਏਗਾ ਉਸ ਦਾ ਚਲਾਨ ਕੀਤਾ ਜਾਏਗਾ ਜਾਂ ਪੱਕ ਬਣੇਗਾ ਜਾਂ ਹੈਲਮਟ ਪਾਏਗਾ ਦੋ ਹੀ ਚੀਜ਼ਾਂ ਨੇ ਜਾਂ ਬੰਦਾ ਭਗ ਬਨੇਗਾ ਜਾਂ ਹੈਲਮਟ ਪਾਏਗਾ ਇਸ ਮਾਨ ਜੋ ਕਮਿਸ਼ਨ ਸਾਧੀਆਂ ਸਖਤ ਹੈ ਸਰ ਜਿਹੜੇ ਜੋ ਓਵਰ ਸਪੀਡ ਜਾ ਰਹੇ ਨੇ ਉਹਨਾਂ ਦੇ ਕਿੱਦਾਂ ਇਹਦਾ ਚਲਾਨ ਆ ਕੀ ਕਿੰਨਾ ਉਹਦਾ ਜੁਰਮਾਨਾ ਓਵਰ ਸਪੀਡ ਜਿਹੜੇ ਓਵਰ ਸਪੀਡ ਨੇ ਉਹਨਾਂ ਦਾ ਚਲਾਨ ਜਿਹੜਾ ਆ ਉਹ ਅਸੀਂ ਕਰ ਰਹੇ ਆ ਉਹਨਾਂ ਦਾ ਚਲਾਨ ਜਿਹੜਾ ਕੋਟ ਦਾ ਕਰਦੇ ਆ ਉਹ ਕੋਟ ਚ ਭੁਗਤਦੇ ਨੇ ਤੇ ਜਿਹੜਾ ਸਰ ਆਨਲਾਈਨ ਚਲਾਨ ਨੇ ਉਹ ਕਿਹਨਾ ਕਿਹਨਾ ਦੇ ਚਲਾਨ ਆ ਆਨਲਾਈਨ ਜਾਂ ਸੀਟ ਬਿਲਡਰ ਆ ਜੀ ਮਸ਼ੀਨ ਦੇ ਨਾਲ ਹੀ ਕਰਦੇ ਜਿਹਦੀ ਗੂਗਲ ਪੇਮੈਂਟ ਹੁੰਦੀ ਆ विदाउट हेलमेट 1000 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਜਿਹੜੀ ਆ ਗੂਗਲ ਪੇਮੈਂਟ ਦੇ ਰਾਹੀਂ ਕਰ ਰਹੇ ਆ ਜਿਹੜਾ ਸੀਟ ਬੈਲਟ ਦਾ ਵਾ ਉਹ 500 ਰੁਪਿਆ ਜੁਰਮਾਨਾ ਜੀ ਉਹਦੀ ਅਸੀਂ ਕਰ ਰਹੇ ਆ ਜੀ ਇਸ ਤਰ੍ਹਾਂ ਜਿਹੜੇ ਜਿਹੜੀਆਂ ਵੱਖ-ਵੱਖ ਨੇ ਜਿਨ੍ਹਾਂ ਦੇ ਵਿੱਚ ਗੂਗਲ ਪੇਮੈਂਟ ਦੇ ਜੁਰਮਾਨੇ ਨੇ ਉਹਨਾਂ ਨੇ ਅਸੀਂ ਕਰ ਰਹੇ ਹਾਂ ਤਾਂ ਕਈਆਂ ਲੋਕਾਂ ਕੋਲ ਜਿਹੜਾ ਦੂਜੀ ਆ ਪੇਮੈਂਟ ਜਾਦਾ ਹੈਵੀ ਹੋਣ ਕਰਕੇ 5000 10000 ਰੁਪਿਆ ਉਹ ਜਿਹੜੀ ਇਹ ਪੇ ਨਾ ਕਰ ਕਰਕੇ ਉਹੋ ਕਿਉਂਕਿ ਗੂਗਲ ਪੇਮੈਂਟ ਵੀ ਨਹੀਂ ਕਰ ਸਕਦੇ ਉਹਨਾਂ ਦੇ ਫਿਰ ਕੋਟ ਦੇ ਕਰਦੇ ਸਰ ਜਿਹੜੇ ਬੁਲਟ ਪਟਾਕੇ ਵਾਲੇ ਅਜੇ ਵੀ ਲੋਕ ਚਲਾ ਰਹੇ ਨੇ ਉਹਨਾਂ ਦਾ ਕੀ ਬੁਲਟ ਪਟਾਕੇ ਵਾਲਾ ਜਿਹੜਾ ਜੀ ਉਹਨਾਂ ਨੂੰ ਅਸੀਂ ਬਾਉਂਡ ਕਰ ਦਿੰਨੇ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਸਟ੍ਰਿਕਟ ਕਰ ਦੇਗੀ